ਸ਼ਹਿਰ ਦੇ ਨਾਲ ਜੁੜੇ ਹੋਏ ਆ ਬਹੁਤੇ। ਸੋ ਬੰਗਾ ਸ਼ਹਿਰ ਬਾਰੇ ਮੈਂ ਇੱਕ ਗੀਤ ਲਿਖਿਆ ਸੀਗਾ ਤੇ ਮੇਰਾ ਛੋਟਾ ਵੀਰ ਨਵਜੋਤ ਵੀ ਯੂਕੇ ਤੋਂ ਆਇਆ ਹੋਇਆ ਤੇ ਇਹਦੇ ਨਿੱਘੇ ਸੱਦੇ ਤੇ, ਇਹਦੇ ਪਿਆਰ ਮੁਹੱਬਤ ਦੇ ਵਿੱਚ ਬੱਝੇ ਤੁਹਾਡਿਆਂ ਦੇ ਇੱਥੇ ਪਹੁੰਚੇ ਆ। ਸੋ ਬੰਗਾ ਸ਼ਹਿਰ ਬਾਰੇ ਜਿਹੜਾ ਗੀਤ ਲਿਖਿਆ ਸੀ, ਜਿੰਨਾ ਕੁ ਯਾਦ ਆ ਉਹ ਮੈਂ ਸੁਣਾ ਦਿੰਦਾ, ਕਿਉਂਕਿ ਮੈਨੂੰ ਅਹ, ਤੁਹਾਡਾ ਹੁਕਮ ਆ। ਕੀਤੀ ਐਸ਼ ਪ੍ਰਸਤੀ ਲਿਆ ਨਜ਼ਾਰਾ ਨਹੀਂ ਭੁੱਲਿਆ, ਕੀਤੀ ਐਸ਼ ਪ੍ਰਸਤੀ ਲਿਆ ਨਜ਼ਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਮੇਨ ਰੋਡ ਦੇ ਉੱਤੇ ਗੇੜੀ ਛੇੜੀ ਲਾਉਂਦੇ ਸਾਂ, ਟੌਰ ਛੋਰ ਜਿਹੀ ਕੱਢ ਕੇ ਜਦ ਕਾਲਜ ਨੂੰ ਆਉਂਦੇ ਸਾਂ, ਇੱਕ ਕੰਟੀਨ ਤੇ ਚਾਹ ਦਾ ਕੱਪ ਕਰਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਚਰਨ ਦੇ ਢਾਬੇ ਦੀ ਵੀ ਹਾਲੇ ਤੱਕ ਮਸ਼ਹੂਰੀ ਆ, ਤੁਰਲੀ ਵਾਲੇ ਪਿਆਰੇ ਦੀ ਵੀ ਗੱਲ ਜ਼ਰੂਰੀ ਆ, ਉਸਤਾਦਾਂ ਦਾ ਰੈਸਟੋਰੈਂਟ ਚਵਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਵਧੀਆ ਜੁੱਤੀ ਇੱਕੋ ਮੁੱਲ ਜਾਣਾ ਗਰਦਾਰੀ ਦੇ, ਵਧੀਆ ਜੁੱਤੀ ਇੱਕੋ ਮੁੱਲ ਜਾਣਾ ਗਰਦਾਰੀ ਦੇ, ਚੈਨਾ ਧੁੰਨਾ ਜਗਤ ਸਟੂਡੀਓ ਫੁੱਲੇ ਕਟਿਆਰੀ ਦੇ, ਥਾਣੇ ਮੂਹਰੇ ਕੱਟਦਾ ਵਾਲ ਉਹ ਬਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਜੀਐਨ ਕਾਲਜ ਮੂਹਰੇ ਸੀ ਇੱਕ ਸ਼ਾਪ ਕਿਤਾਬਾਂ ਦੀ, ਉਸ ਮਨੋਹਰ ਮੁੰਡੇ ਨਾਲ ਯਾਰੀ ਪਈ ਜਨਾਬਾਂ ਦੀ, ਉੱਥੇ ਪੈਂਦਾ ਹੁਸਨਾਂ ਦਾ ਝਲਕਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਗੁਰੂ ਤੇਗ ਬਹਾਦਰ ਗੇਟ ਨਾਲ ਇੱਕ ਕੜੀਆਂ ਵਾਲਾ ਸੀ, ਕੁੜੀਆਂ ਪਿੱਛੇ ਰਹਿੰਦਾ ਉਹ ਲੜਨੇ ਨੂੰ ਕਾਹਲਾ ਸੀ, ਅਜੇ ਤੀਕ ਉਹਦਾ ਚੜ੍ਹਿਆ ਹੋਇਆ ਪਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਸਾਬੀ ਦੇ ਨਾਲ ਹੁੰਦੀ ਇੱਕ ਦੀ ਪਿਆਰ ਕਹਾਣੀ ਸੀ, ਸਾਬੀ ਦੇ ਨਾਲ ਹੁੰਦੀ ਇੱਕ ਦੀ ਪਿਆਰ ਕਹਾਣੀ ਸੀ, ਚਾਲ ਕੋਚ ਵਿੱਚ ਚੜ੍ਹਦੀ ਹੁੰਦੀ ਉਹ ਮਰ ਜਾਣੀ ਸੀ, ਉਹਦੀ ਖਾਤਰ ਪੈ ਗਿਆ ਪੰਗਾ ਭਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਸੂਟ ਮੇਰੀ ਪੱਗ ਵਰਗਾ ਜਿਹੜੀ ਪਾਇਆ ਕਰਦੀ ਸੀ, ਲਿਖ ਲਿਖ ਮੇਰੇ ਚੁਣੇ ਗੀਤ ਪਰਵਾਇਆ ਕਰਦੀ ਸੀ, ਚੁਣ ਚੁਣ ਮੇਰੇ ਲਿਖੇ ਗੀਤ ਪਰਵਾਇਆ ਕਰਦੀ ਸੀ। ਗੁਣਾਚੌਰੀਏ ਨੂੰ ਉਹਦਾ ਲਾਇਆ ਲਾਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ, ਸਾਨੂੰ ਸਾਡਾ ਬੰਗਾ ਸ਼ਹਿਰ ਪਿਆਰਾ ਨਹੀਂ ਭੁੱਲਿਆ। ਧੰਨਵਾਦ ਜੀ।